कब आएगा मेरे बंजारे, कब आएगा मेरे बंजारे, ओ तू नहीं आया, बीजेपी वाले आ गए सारे। कब आएगा मेरे बंजारे, कब आएगा मेरे बंजारे। दूर बहुत क्या देश है तेरा, पहुंचा नहीं संदेश जो मेरा। दूर बहुत क्या देश है तेरा, पहुंचा नहीं संदेश जो मेरा। ਇਹ ਸੰਦੇਸ਼ ਸੀ ਪੰਜਾਬ ਦੇ ਲੋਕਾਂ ਦਾ ਕਿ ਭਾਈ ਪੰਜਾਬ ਨੂੰ ਸਾਂਭ ਲਓ, ਪੰਜਾਬ ਦੇ ਲੋਕ ਦੁਖੀ ਆ ਤੇ ਪੰਜਾਬ ਦੀਆਂ ਬਦਅਸੀਸਾਂ ਲੱਗ ਗਈਆਂ, ਪੰਜਾਬ ਦਾ ਪੈਸਾ ਬਰਬਾਦ ਹੋਇਆ, ਪੰਜਾਬ ਦਾ ਪੈਸਾ ਰੈਲੀਆਂ 'ਚ ਖਤਮ ਹੋਇਆ, ਪੰਜਾਬ ਦਾ ਪੈਸਾ ਜਿਹੜਾ ਰੈਲੀਆਂ 'ਚ ਉਡਾਇਆ ਗਿਆ, ਸੜਕਾਂ ਤੇ ਬੈਨਰਾਂ ਤੇ ਉਡਾਇਆ ਗਿਆ ਔਰ ਗੱਡੀਆਂ ਦੇ ਤੇਲ 'ਚ ਉਡਾਇਆ ਗਿਆ, ਜਿਹੜਾ ਕਹਿ ਲੋ ਦਿੱਲੀ ਦੇ ਇਲੈਕਸ਼ਨਾਂ 'ਚ ਉਡਾਇਆ ਗਿਆ। ਤਾਂ ਇਹ ਪੰਜਾਬ ਦੇ ਲੋਕਾਂ ਦਾ ਸੰਦੇਸ਼ ਸੀ ਜੋ ਤੁਹਾਡੇ ਤੱਕ ਪਹੁੰਚਿਆ ਨਹੀਂਗਾ। ਇਹ ਤਾਂ ਕਹਿ ਰਹੇ ਹਾਂ, ਹੁਣ ਭਗਵੰਤ ਮਾਨ ਨੂੰ ਵੀ ਕਹਿੰਦੇ ਆ, ਕਬ ਆਏਗਾ ਮੇਰੇ ਬੰਜਾਰੇ। ਤੇ ਹੁਣ ਮੈਂ ਇੱਕ ਤੁਹਾਨੂੰ ਇਹ ਦੱਸਾਂ ਕਿ ਪੰਜਾਬ ਦੇ ਲੋਕ ਤੁਹਾਡੇ ਇੰਨਾ ਕੁ ਯਕੀਨ ਕਰਕੇ ਤੁਹਾਡੇ ਤੇ ਲੈ ਕੇ ਆਏ ਸੀ, ਤੇ ਜੇਕਰ ਪੰਜਾਬ ਦੇ ਲੋਕਾਂ ਦੇ ਅੱਜ ਵੀ ਹਾਲਾਤ ਉਹੀ ਹੈ ਤਾਂ ਇਹ ਬਦਅਸੀਸ ਤੁਹਾਨੂੰ ਲੈ ਕੇ ਬੈਠੀ ਆ। ਤੁਸੀਂ ਤਾਂ ਕਹਿੰਦੇ ਸੀ ਦੂਜੀ ਵਾਰੀ ਜਨਮ ਲੈਣਾ ਪਊਗਾ ਮੋਦੀ ਨੂੰ, ਉਹ ਤੇ ਇਸੇ ਜਨਮ 'ਚ ਹੀ ਤੁਹਾਨੂੰ ਹਰਾ ਗਿਆ। ਤਾਂ ਮੈਂ ਹੁਣ ਤੁਹਾਨੂੰ ਕਹਿ ਦੇਵਾਂ ਕਿ ਕੇਜਰੀਵਾਲ ਸਾਹਿਬ, ਦੂਜੇ ਦਾ ਨਹੀਂ ਪਤਾ, ਤੀਜੇ ਦਾ ਨਹੀਂ ਪਤਾ, ਪਰ ਤੁਹਾਨੂੰ ਅੱਠਵੀਂ ਨੌਵੀਂ ਵਾਰ ਜਨਮ ਲੈਣਾ ਪੈਣਾ ਹੁਣ ਪੰਜਾਬ 'ਚੋਂ ਜਿੱਤਣ ਵਾਸਤੇ। ਪੰਜਾਬ ਦੇ ਨਾਲ ਵਿਸ਼ਵਾਸਘਾਤ ਹੋਇਆ ਤੇ ਦਿੱਲੀ ਵਾਲਿਆਂ ਨਾਲ ਤਾਂ ਤੁਸੀਂ ਕਰੀ ਜਾਂਦੇ ਹੋਵੋਗੇ। ਇਹ ਪੰਜਾਬ ਦੇ ਲੋਕੋ, ਤੁਹਾਡੇ ਬੱਚੇ ਛੋਟੇ ਛੋਟੇ ਬਿਨਾਂ ਇਲਾਜ ਤੋਂ ਯੱਬ ਰਹੇ ਆ। ਉਹ ਇੱਕ ਮੈਂ ਵੇਖਿਆ ਸੀ, ਫੌਜੀ ਦੀ ਬੱਚੀ ਸੀ ਜਿਹਦਾ ਕਰੋੜਾਂ ਰੁਪਈਆ ਚਾਹੀਦਾ ਸੀਗਾ ਤੇ ਉਹ ਅਨਮੋਲ ਕਵਾਤਰਾ ਕੋਲ ਜਾ ਕੇ ਰੋਈ ਜਾਂਦੇ ਸੀ। ਤੇ ਜੇਕਰ ਉਹੀ ਸਾਡਾ ਕਰੋੜਾਂ ਰੁਪਈਆ ਆ ਐਡਾਂ ਤੇ ਨਾ ਲੱਗਿਆ ਹੁੰਦਾ, ਸਾਡਾ ਪੰਜਾਬ ਇਹਨਾਂ ਨੇ ਅਠਾਰ੍ਹਵੇਂ ਨੰਬਰ ਤੇ ਲਿਆ ਕੇ ਰੱਖਤਾ ਸੀ, ਅਠਾਰ੍ਹਵੇਂ ਸੂਬੇ ਤੇ। ਤਾਂ ਇਹਦੇ ਵਿੱਚ ਕੱਲੇ ਮੰਤਰੀਆਂ ਦਾ ਨਹੀਂ, ਪੱਤਰਕਾਰਾਂ ਦਾ ਹੱਥ ਵੀ ਆ। ਮੈਂ ਸਾਰਿਆਂ ਨੂੰ ਨਹੀਂ ਆਂਹਦਾ।
ਜਿਹੜੇ ਪੱਤਰਕਾਰ ਸਰਕਾਰਾਂ ਦੀਆਂ ਐਡਾਂ ਲੈਂਦੇ ਆ, ਐਡਾਂ ਲਾਉਂਦੇ ਆ, ਤਾਂ ਸੜਕਾਂ ਤੇ ਬੈਨਰ ਲੱਗੇ ਸੀ। ਕਰੋੜਾਂ ਰੁਪਈਆ ਜਿਹੜਾ ਐਡਾਂ ਤੇ ਲੱਗਿਆ, ਉਹ ਹਸਪੀਟਲਾਂ ਤੇ ਲੱਗਿਆ ਹੁੰਦਾ ਤਾਂ ਤੁਹਾਨੂੰ ਬੈਨਰਾਂ ਨੇ ਫੋਟੋ ਵੋਟ ਨਹੀਂ ਪਾਉਣੀ ਸੀ, ਲੋਕਾਂ ਨੇ ਪਾਉਣੀ ਸੀ। ਤਾਂ ਪੰਜਾਬ ਦੇ ਲੋਕ, ਜਿਹਦਾ ਧੀ ਪੁੱਤ ਮਰਨ ਵਾਲਾ ਤੁਸੀਂ ਬਚਾਇਆ ਹੁੰਦਾ, ਉਹਦਾ ਇਲਾਜ ਤੁਹਾਡੇ ਹਸਪੀਟਲਾਂ 'ਚ ਹੋਇਆ ਹੁੰਦਾ, ਤਾਂ ਮੈਂ ਤੁਹਾਨੂੰ ਇਹ ਕਹਿਣਾ ਕਿ ਦਿੱਲੀ ਦੇ ਵਿੱਚ ਜਾ ਕੇ ਉਸ ਮਾਂ ਨੇ, ਉਸ ਪਿਓ ਨੇ ਜਾ ਕੇ ਉੱਥੇ ਪ੍ਰਚਾਰ ਕਰਨਾ ਸੀ। ਤੁਹਾਨੂੰ ਬਦਸੀਸ ਲੈ ਕੇ ਬੈਠੀ ਆ। ਜੇਕਰ ਤੁਸੀਂ ਸਿੱਖਿਆ ਦਾ ਪ੍ਰਬੰਧ ਕੀਤਾ ਹੁੰਦਾ, ਜਿਹਦੇ ਅੱਜ ਘਰੋਂ ਜਿਹੜਾ ਪ੍ਰਾਈਵੇਟ ਆਪਦੇ ਬੱਚਿਆਂ ਨੂੰ ਪੜ੍ਹਾ ਰਿਹਾ, ਤੁਸੀਂ ਇਹ ਕਾਨੂੰਨ ਬਣਾ ਦਿੱਤਾ ਹੁੰਦਾ ਪੰਜਾਬ ਦੇ ਵਿੱਚ ਕਿ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਨਗੇ, ਤਾਂ ਤੁਹਾਡੀ ਤਿੰਨ ਸਾਲ ਹੋ ਗਏ ਸਰਕਾਰ ਆਈ ਨੂੰ, ਪਰ ਅਫਸੋਸ ਦੀ ਗੱਲ ਹੈ ਜਿਹੜੇ ਸਰਕਾਰੀ ਟੀਚਰ ਉਹਨਾਂ ਦੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹੀ ਜਾਂਦੇ ਆ। ਤੇ ਤੁਸੀਂ ਕਿਹੜਾ ਇੱਥੇ ਵਿਕਾਸ ਨਵਾਂ ਪੈਦਾ ਕਰਤਾ ਸਿੱਖਿਆ ਦੇ ਵਿੱਚ? ਤਾਂ ਜੇਕਰ ਇਹ ਕੰਮ ਕੀਤੇ ਹੁੰਦੇ, ਚੰਗੀ ਸਿੱਖਿਆ ਕਰਤੀ ਹੁੰਦੀ, ਤਾਂ ਜਿਨ੍ਹਾਂ ਦਾ ਹਜ਼ਾਰਾਂ ਰੁਪਈਆ ਲੱਗਦਾ ਸੀ ਸਕੂਲ, ਪ੍ਰਾਈਵੇਟ ਸਕੂਲਾਂ ਦੇ ਵਿੱਚ, ਉਹਨਾਂ ਦੇ ਮਾਂ-ਬਾਪ ਨੇ ਤੁਹਾਡਾ ਜਾ ਕੇ ਪ੍ਰਚਾਰ ਕਰਨਾ ਸੀ। ਜਿਨ੍ਹਾਂ ਨੂੰ ਤੁਸੀਂ ਲਾਠੀ ਚਾਰਜ ਨਾਲ ਕੁੱਟਿਆ, ਜਿਨ੍ਹਾਂ ਦੀਆਂ ਪੱਗਾਂ ਲਾਹੀਆਂ, ਭੈਣਾਂ ਦੀਆਂ ਚੁੰਨੀਆਂ ਲਾਹੀਆਂ, ਤੇ ਜੇਕਰ ਤੁਸੀਂ ਉਹਨਾਂ ਨੂੰ ਰੁਜ਼ਗਾਰ ਦਿੱਤਾ ਹੁੰਦਾ, ਲਾਠੀ ਚਾਰਜ ਨਾ ਕੀਤੇ ਹੁੰਦੇ, ਤੇ ਅੱਜ ਉਹਨਾਂ ਨੌਜਵਾਨਾਂ ਨੇ ਜਾ ਕੇ ਤੁਹਾਡਾ ਪ੍ਰਚਾਰ ਕਰਨਾ ਸੀ, ਉਹਨਾਂ ਦੇ ਮਾਂ-ਬਾਪ ਨੇ ਪ੍ਰਚਾਰ ਕਰਨਾ ਸੀ। ਜਿਹੜੀ ਕੁੜੀ ਨੂੰ ਤੁਸੀਂ ਭੈਣ ਬਣਾਇਆ ਸੀ ਟੈਂਕੀ ਤੇ ਬੈਠੀ ਨੂੰ, ਪਤਾ ਨਹੀਂ ਸਿੱਪੀ ਸ਼ਰਮਾ ਸੀ ਨਾਮ ਉਹਦਾ, ਜੇਕਰ ਵਾਕਈ ਉਹਨੂੰ ਭੈਣ ਦਾ ਦਰਜਾ ਦਿੱਤਾ ਹੁੰਦਾ ਤੁਸੀਂ ਦੋਨਾਂ ਨੇ ਰਲ ਕੇ, ਜਿਵੇਂ ਤੁਹਾਡੇ ਪਰਿਵਾਰਾਂ ਨਾਲ ਗਨਮੈਨ, ਤੇ ਵਾਕਈ ਉਹਨੂੰ ਮੂੰਹ ਬੋਲੀ ਭੈਣ ਬਣਾ ਕੇ ਤੁਸੀਂ ਉਹਦਾ ਮਾਣ ਸਤਿਕਾਰ ਕੀਤਾ ਹੁੰਦਾ, ਤੇ ਅੱਜ ਉਹਨੇ ਕਹਿਣਾ ਸੀ ਕਿ ਮੈਨੂੰ ਇਹ ਭਰਾ ਬਣਾ ਕੇ ਆਏ ਸੀ, ਜ਼ੁਬਾਨ ਇਹਨਾਂ ਦੀ। ਪਰ ਤੁਹਾਡੀ ਜਿਹੜੀ ਜ਼ੁਬਾਨ ਜਿਹੜੀ ਤੁਹਾਡੀ ਜ਼ੁਬਾਨ ਉਹ ਯਾਦ ਰੱਖੋ ਕਿ ਉਹ ਇੰਨੀ ਤਿਲਕ ਗਈ, ਇੰਨਾ ਕੋਈ ਬੰਦਾ ਚਿੱਕੜ 'ਚ ਨਹੀਂ ਤਿਲਕਦਾ। ਤਾਂ ਤੁਸੀਂ ਇਹ ਗੱਲ ਯਾਦ ਰੱਖੋ ਕਿ ਉੱਥੇ ਜਦੋਂ ਲੋਕਾਂ ਤੋਂ ਵਿਸ਼ਵਾਸ, ਲੋਕਾਂ ਤੋਂ ਲੋਕਾਂ ਦਾ ਵਿਸ਼ਵਾਸ ਉੱਠ ਗਿਆ ਤੁਹਾਡੇ ਕੋਲੋਂ, ਤਾਂ ਤੁਹਾਡੀ ਸਰਕਾਰ ਕਿਵੇਂ ਆ ਸਕਦੀ ਸੀ? ਜੇਕਰ ਪੰਜਾਬ ਦੇ ਵਿੱਚ ਸਰਕਾਰ ਤੁਹਾਡੀ ਨਸ਼ੇ ਨੂੰ ਕਰਕੇ ਆਈ ਸੀ ਕਿ ਚਿੱਟਾ ਬੰਦ ਕਰ ਦਾਂਗੇ। ਇਹਨਾਂ ਸਿਵਿਆਂ ਦੇ ਵਿੱਚ ਕਹਿੰਦੇ ਸੀ ਸਾਡੇ ਜਿਹੜੇ ਪਿਓ ਆ, ਬੜਾ ਉਹਨੂੰ ਦੁੱਖ ਭਾਰੀ ਹੁੰਦਾ ਪਿਓ ਨੂੰ ਪੁੱਤ ਦੀ ਅਰਥੀ ਚੱਕਣਾ। ਤਾਂ ਸਾਡੇ ਆਖੇ ਪਿਓ ਆ ਜਿਹੜੇ ਉਹ ਪੁੱਤਾਂ ਦੀ ਅਰਥੀ ਚੱਕਦੇ ਫਿਰਦੇ ਆ। ਤੇ ਉਹ ਜਿਨ੍ਹਾਂ ਪਿਓਾਂ ਨੇ ਅਰਥੀ ਚੱਕੀ ਸੀ, ਜਿਨ੍ਹਾਂ ਭੈਣਾਂ ਦੇ ਭਰਾ ਚਿੱਟੇ ਨਾਲ ਗਏ ਸੀ, ਜਿਨ੍ਹਾਂ ਮਾਵਾਂ ਦੇ ਪੁੱਤ ਚਿੱਟੇ ਨਾਲ ਗਏ ਸੀ, ਉਹ ਤੁਹਾਡੇ ਵੱਲ ਹੋ ਗਏ ਸੀ। ਉਹਨਾਂ ਨੇ ਆਖਿਆ ਨਹੀਂ, ਇਹ ਭਗਵੰਤ ਮਾਨ ਹੀ ਲੋਕਾਂ ਦਾ ਸਵਾਰ ਸਕਦਾ, ਹੋਰ ਕੋਈ ਨਹੀਂ। ਤਾਂ ਅਕਸਰ ਹੋਇਆ ਕਿ ਚਿੱਟਾ ਉਦੋਂ ਵੀ ਜ਼ਿਆਦਾ ਵੱਧ ਗਿਆ, ਇਹ ਚਿੱਟਾ ਉਦੋਂ ਵੀ ਜ਼ਿਆਦਾ ਵੱਧ ਗਿਆ ਤੇ ਉਹ ਮਾਂ, ਉਹ ਭੈਣ, ਉਹ ਪਿਓ ਦੀ ਬਦ ਸੀਸ ਤੁਹਾਨੂੰ ਲੈ ਦੇ ਕੇ ਬਹਿ ਗਈ। ਜੇਕਰ ਤੁਸੀਂ ਚਿੱਟਾ ਬੰਦ ਕਰਾਇਆ ਹੁੰਦਾ ਤਾਂ ਅੱਜ ਉਹਨਾਂ ਭੈਣਾਂ ਨੇ, ਉਹਨਾਂ ਭਰਾਵਾਂ ਨੇ, ਜਿਨ੍ਹਾਂ ਦੇ ਭਰਾ ਚਿੱਟੇ 'ਚ ਗਏ ਆ, ਮਾਂ ਪਿਓ ਨੇ, ਇਹਨਾਂ ਨੇ ਵੀ ਤੁਹਾਡਾ ਪ੍ਰਚਾਰ ਕਰਨਾ ਸੀ ਆ ਕੇ ਪੰਜਾਬ ਦੇ ਵਿੱਚ, ਤੁਹਾਡੇ ਹਲਕਿਆਂ ਦੇ ਵਿੱਚ, ਪਰ ਕੁਛ ਨਹੀਂ ਕੀਤਾ। ਤੇ ਐਮਐਲਏ ਅੱਜ ਐਮਐਲਏ ਲੈ ਲਏ, ਪੰਜਾਬ ਦੇ ਮੰਤਰੀ ਲੈ ਲਏ, ਇਹ ਉੱਥੇ ਗਲੀਆਂ 'ਚ ਡਿੱਗਦੇ ਫਿਰਦੇ ਰਹੇ। ਸਮਝ ਲਓ ਇੱਕ ਹਿਸਾਬ ਦਾ ਮਿੰਨਤਾਂ ਕਰ ਕਰ ਗਲੀਆਂ 'ਚ ਡਿੱਗਣ ਵਾਲਾ ਕੰਮ ਹੀ ਹੁੰਦਾ। ਭਗਵੰਤ ਮਾਨ ਦਾ ਸਾਰਾ ਪਰਿਵਾਰ ਵੋਟਾਂ ਮੰਗਦਾ ਰਿਹਾ, ਤਿੰਨ ਕਰੋੜ ਲੋਕਾਂ ਨੂੰ ਛੱਡ ਕੇ ਸਿਰ ਕੁਚਲ ਕੇ ਇੱਕ ਹਿਸਾਬ ਦਾ ਤੁਸੀਂ ਉੱਥੇ ਜਾ ਕੇ ਪ੍ਰਚਾਰ ਕਰਦੇ ਰਹੇ ਆ, ਤੇ ਉੱਥੇ ਕੀ ਭਲਾ ਹੋ ਜਾਣਾ ਸੀ ਤੁਸੀਂ ਆਪ ਦੱਸ ਦਿਓ। ਇਸ ਕਰਕੇ ਔਰ ਜਿਹੜੇ ਮਜ਼ਦੂਰ, ਜਿਨ੍ਹਾਂ ਨੂੰ ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਤੁਸੀਂ ਚਿੰਗਮ ਤਰ੍ਹਾਂ ਵਰਤ ਲਿਆ, ਚਿੰਗਮ ਤਰ੍ਹਾਂ, ਚਿੰਗਮ ਨਹੀਂ ਡਸਟਬੀਨ 'ਚ ਸਿੱਟਿਆ ਉਹਨਾਂ ਨੂੰ, ਤੁਸੀਂ ਇੱਕ ਨੈਪਕਿਨ ਦੀ ਤਰ੍ਹਾਂ ਵਰਤ ਕੇ ਉਹਨੂੰ ਡਸਟਬੀਨ 'ਚ ਸਿੱਟਿਆ ਤੇ ਮਜ਼ਦੂਰਾਂ ਵੱਲ ਝਾਕਿਆ ਨਹੀਂ ਭਗਵੰਤ ਮਾਨ ਸਵਾਏ ਲਾਠੀ ਚਾਰਜ ਕਰਾਉਣ ਤੋਂ। ਆ ਚੰਦ ਭਾਨ ਦੇ ਵਿੱਚ ਕੀ ਹੋਇਆ ਜਿਹੜਾ ਫਰੀਦਕੋਟ ਦੇ ਵਿੱਚ ਆ, ਤੁਹਾਡੇ ਐਮਐਲਏ ਕਰਾਈ ਜਾਂਦੇ ਆ। ਤੇ ਅੱਜ ਜੇ ਮਜ਼ਦੂਰਾਂ ਦਾ ਤੁਸੀਂ ਸਾਥ ਦਿੱਤਾ ਹੁੰਦਾ ਤੇ ਮਜ਼ਦੂਰਾਂ ਨੇ ਵੀ ਉੱਥੇ ਜਾ ਕੇ ਪ੍ਰਚਾਰ ਕਰਨਾ ਸੀ, ਕਿਸਾਨਾਂ ਦਾ ਸਾਥ ਦਿੱਤਾ ਹੁੰਦਾ ਕਿਸਾਨਾਂ ਨੇ ਪ੍ਰਚਾਰ ਕਰਨਾ ਸੀ। ਅੱਧਾ ਤਿੰਨ ਕਰੋੜ ਦੇ ਵਿੱਚੋਂ ਇੱਕ ਕਰੋੜ ਲੋਕਾਂ ਨੇ ਤੁਹਾਡਾ ਪ੍ਰਚਾਰ ਕਰਨਾ ਸੀ ਜਾ ਕੇ, ਤੇ ਤੁਹਾਡੀਆਂ ਸੀਟਾਂ ਕਿਉਂ ਨਾ ਆਉਂਦੀਆਂ? ਤੁਸੀਂ ਸੱਤਰ ਸੀਟਾਂ ਦੀ ਗੱਲ ਕਰਦੇ ਆ, ਸੀਟਾਂ ਤਾਂ ਉੱਥੇ ਸੱਤਰ ਸੀਗੀਆਂ ਤੇ ਉੱਥੇ ਦੋ ਤੁਹਾਨੂੰ ਵੱਧ ਉਂਝ ਹੀ ਨਿਕਲਣ ਨੂੰ ਕਰਨੀਆਂ ਸੀ ਯਾਰ, ਜਿਤਾਓ ਜਿਤਾਓ, ਅਗਲਿਆਂ ਦੀ ਵੋਟਾਂ ਨਹੀਂ ਨਿਕਲਣੀਆਂ ਸੀ। ਪਰ ਤੁਸੀਂ ਵਿਸ਼ਵਾਸਘਾਤ ਕੀਤਾ। ਗਾਣਾ ਸੀ ਧੋਖੇ ਕਰਕੇ ਗਈਆਂ ਸਾਡੇ ਨਾਲ ਨਹੀਂ ਧੋਖੇ ਖਾਵੇਂਗੀ, ਤੇ ਤੁਸੀਂ ਧੋਖੇ ਖਾਈ ਜਾਂਦੇ ਆ। ਤੁਸੀਂ ਮਜ਼ਦੂਰਾਂ ਨਾਲ, ਬੇਰੁਜ਼ਗਾਰਾਂ ਨਾਲ ਵਿਸ਼ਵਾਸਘਾਤ ਕੀਤਾ, ਇਹਦਾ ਤੁਹਾਨੂੰ ਜਿਹੜਾ ਪੁੰਨ ਉਹ ਮਿਲਿਆ, ਪੁੰਨ ਹੀ ਮਿਲਿਆ ਇੱਕ ਹਿਸਾਬ ਦਾ।
ਪਾਪ ਤਾਂ ਰੱਬ ਦੇ ਘਰ ਜਾ ਕੇ ਮਿਲਣਾ। ਉਹ ਲੋਕ ਪੜ੍ਹ ਪੜ੍ਹ ਕੇ ਬੈਠੇ ਆ, ਕੋਈ ਬਾਰਾਂ, ਕੋਈ ਬੀਏ ਕਰਕੇ, ਉਹਨਾਂ ਦੇ ਘਰ ਦੇ ਹਾਲਾਤ ਵੇਖੋ, ਕਈਆਂ ਦੀਆਂ ਛੱਤਾਂ ਚੋਂਦੀਆਂ, ਕਈਆਂ ਦੇ ਕੋਲ ਮਕਾਨ ਹੈ ਨਹੀਂ, ਕਈਆਂ ਦੇ ਕੋਲੇ ਜਗ੍ਹਾ ਹੈ ਨਹੀਂ, ਤੇ ਤੁਸੀਂ ਆਪ ਦੀਆਂ ਕੋਠੀਆਂ ਲੈ ਲੈਂਦੇ ਆ। ਕੋਈ ਤੁਹਾਡਾ ਐਮਐਲਏ ਛੇ ਕਿੱਲਿਆਂ 'ਚ ਪਾ ਲੈਂਦਾ ਕੋਠੀ, ਕੋਈ ਕੁਛ ਕਰ ਲੈਂਦਾ, ਕੋਈ ਕੁਛ ਕਰ ਲੈਂਦਾ। ਤਾਂ ਤੁਸੀਂ ਹਾਰ ਗਏ, ਬੁਰੀ ਤਰ੍ਹਾਂ ਹਾਰ ਗਏ। ਇਸ ਚੀਜ਼ ਦਾ ਮੈਨੂੰ ਪੂਰਾ ਦੁੱਖ ਆ। ਕਿਤੇ ਇਹ ਨਾ ਸਮਝ ਲਓ ਜੇ ਤੁਹਾਡੇ ਹਾਰਿਆਂ ਦਾ ਪੰਜਾਬ ਦੇ ਵਿੱਚ ਕਿਸੇ ਨੂੰ ਦੁੱਖ ਨਹੀਂ ਸਿਵਾਏ ਤੁਹਾਡੀ ਪਾਰਟੀ ਤੋਂ। ਇਹ ਯਾਦ ਰੱਖ ਲਓ, ਤੁਹਾਡਾ ਹੰਕਾਰ ਠੰਡਾ ਹਲੇ ਹੋਇਆ ਕਿ ਨਹੀਂ ਹੋਇਆ। ਪੰਜਾਬ 'ਚ ਧੱਕੇਸ਼ਾਹੀਆਂ ਬੰਦ ਕਰੋ ਜਿਹੜੀਆਂ ਹੋ ਰਹੀਆਂ, ਤੇ ਨਹੀਂ ਤਾਂ ਭਾਈ ਜਿਵੇਂ ਕਹਿੰਦੇ ਭੰਡਾ ਭੰਡੋਰੀਆ, ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲਾ ਦੂਜੀ ਤਿਆਰ, ਇੱਕ ਮੁੱਠੀ ਚੱਕ ਲਈ ਤੇ ਦੂਜੀ ਤਿਆਰ ਆ ਹੁਣ ਤੁਹਾਡੀ ਸਤਾਈ ਦੇ ਵਿੱਚ। ਅੱਗੇ ਤੁਹਾਡੀ ਮਰਜ਼ੀ ਆ, ਕਬ ਆਏਗਾ ਮੇਰੇ ਬੰਜਾਰੇ, ਤੂੰ ਨਹੀਂ ਆਇਆ, ਰਿਜ਼ਲਟ ਆ ਗਏ ਸਾਰੇ, ਕਬ ਆਏਗਾ ਮੇਰੇ ਬੰਜਾਰੇ, ਕਬ ਆਏਗਾ ਮੇਰੇ ਬੰਜਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿਰਫ ਦੋ ਸ਼ਬਦ ਕਹੂੰਗਾ ਮਾਨ ਸਾਹਿਬ ਤੁਹਾਨੂੰ, ਚਾਰ ਚੀਜ਼ਾਂ ਵੱਲ ਧਿਆਨ ਦਿਓ, ਸਿਹਤ, ਸਿੱਖਿਆ, ਰੁਜ਼ਗਾਰ ਤੇ ਨਸ਼ੇ ਵੱਲ ਧਿਆਨ ਦਿਓ। ਸਿਹਤ, ਸਿੱਖਿਆ, ਰੁਜ਼ਗਾਰ, ਕੋਈ ਜਾਤ ਨਾ ਵੇਖੋ, ਕੋਈ ਧਰਮ ਨਾ ਵੇਖੋ। ਨਸ਼ਾ ਜਿਹੜਾ ਵੇਚਦਾ ਉਹਨੂੰ ਉਹਦੀ ਕੋਈ ਪਾਰਟੀ ਨਾ ਵੇਖੋ, ਉਹਦੇ ਮਗਰ ਕਿਸੇ ਦੀ ਸਪੋਰਟ ਨਾ ਵੇਖੋ। ਇਹ ਯਾਦ ਰੱਖੋ, ਬਹੁਤਾ ਇੱਥੇ ਆਏ ਸਿਕੰਦਰ ਵੇ ਤੂੰ ਵੀ ਰੁੜ ਜਾਣਾ, ਬਥੇਰੇ ਤੁਹਾਡੇ ਵਾਲੀ ਕੁਰਸੀ ਤੇ ਆਏ ਆ। ਇਹ ਹੁਣ ਤੁਹਾਡੀ ਇੱਛਾ ਦੋ ਹਜ਼ਾਰ ਸਤਾਈ ਚ ਬਹਿਣਾ ਕਿ ਜਿਵੇਂ ਕੇਜਰੀਵਾਲ ਸਾਹਿਬ ਅੱਜ ਨਹੀਂ ਸੁੱਤੇ ਤੇ ਉਵੇਂ ਤੁਹਾਨੂੰ ਵੀ ਸਤਾਈ ਚ ਨੀਂਦ ਨਹੀਂ ਆਉਣੀ। ਇਸ ਕਰਕੇ ਪਹਿਲਾਂ ਇੰਤਜ਼ਾਮ ਕਰ ਲਓ, ਪਹਿਲਾਂ ਇੰਤਜ਼ਾਮ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।